ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਸ ਗਰਮ ਪਾਣੀ ਵਿੱਚ 40-45 ਮਿੰਟ ਪਹਿਲਾਂ ਕੱਚੇ ਚਾਵਲ ਲਾਏ ਗਏ ਸੀ। ਹੁਣ ਚਾਵਲ ਪੱਕ ਕੇ ਤਿਆਰ ਹੋ ਗਏ ਨੇ। ਦੇਖੋ ਜੀ, ਗਰਮ ਪਾਣੀ 'ਚ ਬਣਦੇ ਨੇ ਚਾਵਲ। ਤਾਂ ਵੇਖੋ ਜੀ, ਚਾਵਲ ਪੱਕ ਕੇ ਤਿਆਰ ਹੋ ਚੁੱਕੇ ਨੇ। ਤੇ ਦੇਖੋ ਜੀ, ਸੇਵਾਦਾਰ ਗਰਮ ਪਾਣੀ ਚੋਂ ਚਾਵਲ ਕੱਢ ਰਿਹਾ ਹੈ। 40-45 ਮਿੰਟ ਪਹਿਲਾਂ ਇਹ ਚਾਵਲ ਗਰਮ ਪਾਣੀ ਵਿੱਚ ਲਗਾਏ ਗਏ ਸੀ ਤੇ ਹੁਣ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਇਹੀ ਚਾਵਲ ਲੰਗਰ ਹਾਲ ਵਿੱਚ ਸੰਗਤ ਨੂੰ ਵਰਤਾਏ ਜਾਣਗੇ। ਇਹ ਚਾਵਲ ਕੜ੍ਹੀ ਨਾਲ ਜਾਂ ਫਿਰ ਦਾਲ ਨਾਲ ਜਾਂ ਫਿਰ ਸਬਜ਼ੀ ਨਾਲ ਵਰਤਾਏ ਜਾਣਗੇ। ਇਹਨਾਂ ਚਾਵਲਾਂ ਵਿੱਚ ਨਮਕ ਨਹੀਂ ਹੁੰਦਾ। ਇਹ ਚਾਵਲ ਵਾਹਿਗੁਰੂ ਜੀ ਫਿੱਕੇ ਹੁੰਦੇ ਹਨ। ਆ ਵੇਖੋ ਜੀ, ਸੇਵਾਦਾਰ ਚਾਵਲ ਕੱਢ ਰਿਹਾ ਜੀ ਲੰਗਰ ਹਾਲ ਵਿੱਚ ਲਿਜਾਣ ਵਾਸਤੇ ਤੇ ਇਹੀ ਚਾਵਲ ਸੰਗਤ ਨੂੰ ਪਰੋਸੇ ਜਾਣਗੇ ਥਾਲੀ ਦੇ ਵਿੱਚ, ਨਾਲ ਕੜ੍ਹੀ ਵਰਤਾਈ ਜਾਵੇਗੀ ਤੇ ਨਾਲ ਸਬਜ਼ੀ ਜਾਂ ਫਿਰ ਦਾਲ ਵਰਤਾਈ ਜਾਵੇਗੀ। ਆ ਵੇਖੋ ਜੀ। ਠੀਕ ਹੈ ਜੀ, ਇਹ ਗਰਮ ਪਾਣੀ ਵੇਖ ਲਓ ਜੀ, ਇਹੀ ਗਰਮ ਪਾਣੀ ਹੈ ਜਿਹਦੇ ਵਿੱਚ ਚਾਵਲ ਬਣਾਏ ਗਏ ਸੀ ਬਿਨਾਂ ਅੱਗ ਤੋਂ, ਬਿਨਾਂ ਗੈਸ ਸਿਲੰਡਰ ਤੋਂ। ਇਹ ਵੇਖੋ ਜੀ, ਸਾਰੀ ਸੰਗਤ, ਇਹ ਸਾਰੀ ਸੰਗਤ ਦੂਰੋਂ ਦੂਰੋਂ ਆਈ ਹੈ ਜੀ ਗਰਮ ਪਾਣੀ ਨੂੰ ਦੇਖਣ ਵਾਸਤੇ। ਆ ਦੇਖੋ ਜੀ, ਤੇ ਜੋ ਵੀ ਮੇਰਾ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਿਹਾ, ਵਾਹਿਗੁਰੂ ਜੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੇ। ਤੇ ਦੇਖੋ ਜੀ।
कितने मिलियन थी? 13 मिलियन। क्या यार, इसका आपकी बात करते हुए?
नहीं, उसमें वो भी बोल रहा था और मेरी वीडियो बना के। मैं बस निकाल रहा था तो वीडियो बना रहा था। बाद में।